ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 22 ਅਗਸਤ 2025 ਨੂੰ ਆਹ ਦਰਿਆ ਸਤਲੁਜ ਦਾ ਹਾਲ ਤੁਸੀਂ ਦੇਖ ਸਕਦੇ ਆ। ਪਾਣੀ ਜਿਹੜਾ ਪਹਿਲਾਂ ਨਾਲੋਂ ਉਹ ਥੱਲੇ ਆ ਗਿਆ ਹੁਣ। ਪਾਣੀ ਪਹਿਲਾਂ ਚੜ੍ਹਿਆ ਸੀ, ਆਹ ਸਾਰੀਆਂ ਜਗ੍ਹਾ ਦੇ ਉੱਤੇ ਪਾਣੀ ਸੀਗਾ। ਆਹ ਸੜਕ ਦੇਖੋ, ਇਹਦੇ ਇੱਥੋਂ ਤੱਕ ਪਾਣੀ ਚੱਲ ਗਿਆ ਸੀ। ਤੇ ਇਹ ਪਾਣੀ ਦਾ ਪੱਧਰ ਜਿਹੜਾ ਹੁਣ ਪਹਿਲਾਂ ਨਾਲੋਂ ਘਟ ਗਿਆ। ਇਹਨਾਂ ਦਿਨਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਵਧਣਾ, ਉਹ ਕੋਈ ਅਲੋਕਾਰੀ ਗੱਲ ਨਹੀਂ ਹੈਗੀ, ਕਿਉਂਕਿ ਪਿੱਛੇ ਪਹਾੜਾਂ ਦੇ ਵਿੱਚ ਵੀ ਮੀਂਹ ਪੈਂਦੇ ਜਾਂ ਜਿਸ ਤਰ੍ਹਾਂ ਵੀ ਇਹ ਕੁਦਰਤ ਦਾ ਬਣਿਆ ਹੋਇਆ ਵਿਧਾਨ, ਇਹਨਾਂ ਦਿਨਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਪਾਣੀ ਵਧਣਾ ਹੀ ਹੁੰਦਾ। ਹਰ ਵਾਰੀ ਸਾਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ ਵੀ ਹੜ੍ਹ ਆਊਗਾ ਜਾਂ ਕੋਈ ਸਾਡਾ ਨੁਕਸਾਨ ਹੋਊਗਾ। ਤੇ ਜੇ ਦਰਿਆ ਦੇ ਵਿੱਚ ਪਾਣੀ ਆਉਂਦਾ ਹੀ ਨਹੀਂ ਜਾਂ ਘਟ ਜਾਂਦਾ ਜਾਂ ਬਹੁਤ ਜ਼ਿਆਦਾ ਸੁੱਕ ਜਾਂਦਾ, ਤਾਂ ਉਹਦਾ ਵੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਤੇ ਉਹਦਾ ਵੀ ਸਾਨੂੰ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀ ਧਰਤੀ ਆ ਪੰਜਾਬ ਦੀ, ਇਹ ਹੈ ਹੀ ਦਰਿਆਵਾਂ ਦੇ ਨਾਲ ਇਹਦੀ ਹੋਂਦ ਆ, ਇਹਦਾ ਨਾਂ ਹੀ ਦਰਿਆਵਾਂ ਦੇ ਉੱਤੇ ਰੱਖਿਆ ਹੋਇਆ। ਹੁਣ ਆਹ ਜਿਹੜੇ ਵਿੱਚ ਵੀ ਫਸਲਾਂ ਲਾਈਆਂ ਹੋਈਆਂ ਵਾ, ਇਹ ਵੀ ਠੀਕ ਆ, ਇਹਨਾਂ ਦੇ ਵਿੱਚ ਵੀ ਪਾਣੀ ਹੈ ਨਹੀਂ, ਇਹਨਾਂ ਤੋਂ ਵੀ ਥੱਲੇ ਗਿਆ ਹੋਇਆ ਪਾਣੀ। ਬਿਲਕੁਲ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਕਰ ਰਿਹਾ। ਦਰਿਆ ਆਪਦੇ ਸ਼ਾਂਤਮਈ ਵਹਿਣ ਦੇ ਵਿੱਚ ਵਹਿ ਰਿਹਾ ਪੂਰਾ ਵਧੀਆ ਤੇ ਸੋਹਣਾ ਵੀ ਲੱਗਦਾ। ਅਸੀਂ ਦਰਿਆਵਾਂ ਦੇ ਕੰਢੇ ਰਹਿੰਦੇ ਆਂ, ਇਹ ਇੱਕ ਫਿਕਰ ਵਾਲੀ ਗੱਲ ਹੁੰਦੀ ਆ। ਸਾਰੇ ਜਣੇ ਪੁੱਛਦੇ ਆ ਵੀ ਤੁਹਾਡੇ ਕੋਈ ਏਦਾਂ ਦਾ ਹੜ੍ਹ ਵਾਲਾ ਤਾਂ ਨਹੀਂ ਚੱਕਰ ਐਤਕੀਂ, ਪਰ ਸਾਨੂੰ ਏਦਾਂ ਲੱਗਦਾ ਨਹੀਂ ਹੁਣ ਵੀ ਕੋਈ ਇੱਥੇ ਹੜ੍ਹ ਵਾਲੀ ਗੱਲਬਾਤ ਹੈਗੀ ਆ, ਕਿਉਂਕਿ ਪਾਣੀ ਵਧ ਕੇ ਤੇ ਫਿਰ ਘਟ ਗਿਆ ਦੁਬਾਰਾ। ਬਾਕੀ ਇਹ ਜਿਹੜੇ ਹੁਣ 2-3 ਮਹੀਨੇ ਹੁੰਦੇ ਆ ਨਾ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਦੇ ਵਿੱਚ ਪਾਣੀ ਏਦਾਂ ਵਧਦਾ ਘਟਦਾ ਰਹਿੰਦਾ। ਇਹਦੇ ਵਿੱਚ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ, ਕੋਈ ਅੰਦਾਜ਼ਾ ਨਹੀਂ ਇਹਦਾ ਲਾਇਆ ਜਾ ਸਕਦਾ। ਬਾਕੀ ਆਪਾਂ ਆਹ ਬਾਈ ਹੁਣਾਂ ਨਾਲ ਗੱਲ ਕਰਦੇ, ਇਹ ਜਮਾਂ ਦਰਿਆ ਦੇ ਕੰਢੇ ਦੇ ਉੱਤੇ ਰਹਿੰਦੇ ਆ। ਇਹਨਾਂ ਦੀ ਦਰਿਆ ਨਾਲ ਬਹੁਤ ਪੁਰਾਣੀ ਸਾਂਝ ਆ। ਇਹ ਇੱਥੇ ਹੀ ਖੇਡੇ, ਇੱਥੇ ਜੰਮੇ ਪਲੇ, ਇੱਥੇ ਹੀ ਇਹਨਾਂ ਨੇ ਮਤਲਬ ਡੰਗਰ ਚਾਰੇ, ਆਪਦੇ ਸਾਰੇ ਘਰ ਦੇ ਕੰਮਕਾਰ ਵੀ ਇਹ ਦਰਿਆ ਦੇ ਕੰਢੇ ਤੇ ਰਹਿ ਕੇ ਇਹਨਾਂ ਨੇ ਸਾਰੇ ਕੀਤੇ ਆ। ਤੁਸੀਂ ਵੀਰੇ ਦੱਸੋ ਵੀ ਦਰਿਆ ਦੇ ਵਿੱਚ ਜਿਹੜਾ ਪਾਣੀ ਆਇਆ ਹੁਣ, ਸਾਰੇ ਜਣੇ ਪੁੱਛਦੇ ਆ ਵੀ ਇਹਦਾ ਕੋਈ ਖਤਰਾ ਤਾਂ ਨਹੀਂ ਹੁਣ?
ਨਹੀਂ, ਹੁਣ ਤਾਂ ਜੀ ਕੋਈ ਖਤਰਾ ਨਹੀਂ ਆ ਹਾਲ ਦੀ ਘੜੀ ਤਾਂ ਇਸ ਟਾਈਮ। ਵੀ ਪਹਿਲਾਂ ਜਦੋਂ ਕੱਲ੍ਹ ਚੜ੍ਹਿਆ ਸੀ ਪਾਣੀ, ਪਰ ਉੱਤਰ ਗਿਆ ਅੱਜ। ਬਹੁਤ ਜਣੇ ਵਿੱਚ ਵਿੱਚ ਚਲੇ ਜਾ ਚੁੱਕਾ ਵਾ।
ਠੀਕ ਆ।
ਵੀ ਅੱਜ ਕੋਈ ਸੰਭਾਵਨਾ ਤਾਂ ਨਹੀਂ ਹਾਲ ਦੀ ਘੜੀ ਤਾਂ ਇਸ ਟਾਈਮ।
ਹਾਂ, ਬਾਕੀ ਆਪਾਂ ਕਹਿ ਤਾਂ ਕੁਛ ਵੀ ਨਹੀਂ ਨਾ ਸਕਦੇ ਇਹਨਾਂ ਦਿਨਾਂ ਦੇ ਵਿੱਚ।
ਹਾਂਜੀ, ਕਹਿ ਨਹੀਂ ਸਕਦੇ ਵੀ ਆ ਵੀ ਸਕਦਾ, ਨਹੀਂ ਵੀ ਆ ਸਕਦਾ।
ਪਰ ਏਦਾਂ ਜਿੱਦਾਂ ਹੁਣ ਅਫਵਾਹਾਂ ਬਹੁਤ ਫੈਲਾਈ ਜਾਂਦੇ ਵੀ ਇੱਥੋਂ ਟੁੱਟ ਗਿਆ, ਉੱਥੋਂ ਟੁੱਟ ਗਿਆ।
ਉਹ ਦੇਖੋ, ਇਹ ਝੂਠੀਆਂ ਅਫਵਾਹਾਂ ਐਵੇਂ ਮਾਰੀ ਜਾਂਦੇ ਲੋਕ, ਵੀ ਐਵੇਂ ਲੋਕੀ ਡਰਾਉਂਦੇ ਆ ਲੋਕਾਂ ਨੂੰ।
ਤੁਸੀਂ ਤਾਂ ਇੱਥੇ ਹੀ ਰਹਿੰਦੇ ਸਦਾ।
ਹਾਂਜੀ, ਹਾਂਜੀ, ਹਾਂਜੀ।
ਹਨਾ?
ਆਉਂਦੇ ਰਹਿੰਦੇ ਫੋਨ ਕਈਆਂ ਦੇ, ਰਿਸ਼ਤੇਦਾਰਾਂ ਦੇ ਵੀ ਆਏ ਆ ਵੀ ਕਿੱਦਾਂ ਪਾਣੀ ਆ, ਵੀ ਭਾਈ ਨਹੀਂ, ਹੁਣ ਕੋਈ ਖਤਰਾ ਨਹੀਂ ਇਸ ਟਾਈਮ।
ਠੀਕ ਆ, ਠੀਕ।
ਬਿਲਕੁਲ ਸਹੀ ਆ।
ਚਲੋ, ਧੰਨਵਾਦ ਵੀਰੇ।
ਓਕੇ।